ਇਹ ਸੜਕ ਉੱਥੇ ਜਾਂਦੀ ਹੈ ਜਿੱਥੇ ਅਸਮਾਨ ਤੇ ਧਰਤੀ ਇੱਕ ਹੋ ਜਾਂਦੇ ਨੇ, ਜਿੱਥੇ ਇੰਜ ਲੱਗਦਾ ਹੈ ਜਿਵੇਂ ਤਾਰੇ ਤੁਹਾਡੀ ਪਹੁੰਚ ਤੋਂ ਬਹੁਤੇ ਦੂਰ ਨਹੀਂ, ਤੇ ਜਿੱਥੇ ਸਾਹ ਦੋ ਕਾਰਨਾਂ ਕਰਕੇ ਰੁਕਦਾ ਹੈ, ਇੱਕ ਆਕਸੀਜਨ ਦੀ ਕਮੀ ਕਰਕੇ ਤੇ ਦੂਜਾ ਸਾਹ ਰੋਕੂ ਕੁਦਰਤੀ ਨਜ਼ਾਰਿਆਂ ਕਰਕੇ। ਸਮੁੰਦਰ ਤਲ ਤੋਂ ਸਿਰਫ 700 ਫੁੱਟ ਉੱਚੇ ਅੰਮ੍ਰਿਤਸਰ ਤੋਂ ਮੋਟਰਸਾਈਕਲ ਚਲਾ ਅਸੀਂ ਜਾ ਪਹੁੰਚੇ ਸੀ 19,000 ਫੁੱਟ ਉੱਚੀ ਦੁਨੀਆ ਦੀ ਸਭ ਤੋਂ ਉੱਚੀ ਸੜਕ ਤੇ। ਇਹ ਹੈ Road to Umling La via Hanle. Himalaya ਦੇ ਪਾਰ ਦੇ ਇਲਾਕੇ ਵਿੱਚ ਇੱਕ ਅਜਿਹਾ ਪਿੰਡ ਵਸਦਾ ਹੈ ਜਿਸ ਦਾ ਅਸਮਾਨ ਭਾਰਤ ਵਿੱਚੋਂ ਸਭ ਤੋਂ ਸਾਫ਼ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਤਾਰਾ ਮੰਡਲ ਇੱਥੋਂ ਬਹੁਤ ਨਜ਼ਦੀਕ ਪ੍ਰਤੀਤ ਹੁੰਦਾ ਹੈ ਤੇ ਗਲੈਕਸੀ ਬਹੁਤ ਸਾਫ਼ ਦਿਖਦੀ ਹੈ। ਇੰਨਾ ਸਾਫ਼ ਕਿ ਇੰਡੀਆ ਦੇ ਐਸਟ੍ਰੋਫਿਜ਼ਿਕਸ ਇੰਸਟੀਚਿਊਟ ਨੇ ਇਸ ਪਿੰਡ ਵਿੱਚ ਤਾਰਿਆਂ ਉੱਪਰ ਖੋਜ ਕਰਨ ਲਈ ਐਸਟ੍ਰੋਨੋਮਿਕਲ ਆਬਜ਼ਰਵੇਟਰੀ ਵੀ ਬਣਾਈ ਹੋਈ ਹੈ, ਜਿਹੜੀ ਬੰਗਲੌਰ ਤੋਂ ਆਪਰੇਟ ਹੁੰਦੀ ਹੈ। ਨਾਲ ਹੀ ਇੱਥੇ Major Atmospheric Cherenkov Experiment telescope ਵੀ ਇੰਸਟਾਲ ਕੀਤਾ ਹੋਇਆ ਹੈ, ਜਿਸ ਦਾ ਕੰਮ ਦੂਰ ਪੁਲਾੜ ਤੋਂ ਆਉਂਦਿਆਂ ਸਿਗਨਲਾਂ ਨੂੰ ਡਿਟੈਕਟ ਕਰਨਾ ਹੈ। ਪਰ ਇਹ ਪਿੰਡ ਸਿਰਫ ਵਿਗਿਆਨਕ ਪ੍ਰੋਜੈਕਟਾਂ ਲਈ ਨਹੀਂ ਜਾਣਿਆ ਜਾਂਦਾ, ਬਲਕਿ ਇੱਥੋਂ ਦੇ ਰਹਿਣ-ਸਹਿਣ, ਸੱਭਿਆਚਾਰ ਤੇ ਲੈਂਡਸਕੇਪਸ ਲਈ ਜਾਣਿਆ ਜਾਂਦਾ ਹੈ।
ਇਹ ਇਹਨਾਂ ਦਾ ਅੱਜ ਕੋਈ ਧਾਰਮਿਕ ਫੰਕਸ਼ਨ ਹੈ। ਜੂਲੇ।
ਇਹਨਾਂ ਦਾ ਕੋਈ ਅੱਜ ਧਾਰਮਿਕ ਫੰਕਸ਼ਨ ਹੈ ਮੋਨੈਸਟਰੀ ਦੇ ਵਿੱਚ। ਉਹ ਸਾਹਮਣੇ ਜਿਹੜੀ ਵਾਈਟ ਬਿਲਡਿੰਗ ਦਿਖ ਰਹੀ ਹੈ ਨਾ, ਉਹ ਮੋਨੈਸਟਰੀ ਹੈ ਇੱਥੋਂ ਦੀ, ਤੇ ਆਹ ਇੱਕ ਛੋਟੀ ਮੋਨੈਸਟਰੀ ਹੈ Hanle ਪਿੰਡ ਦੇ ਵਿੱਚ। ਸਾਰੇ ਪਿੰਡ ਦੇ ਇਕੱਠੇ ਹੋਏ ਨੇ, ਇਹਨਾਂ ਦੇ ਗੁਰੂ ਜੀ ਆਏ ਸੀ ਉਹਨਾਂ ਦੇ ਸਵਾਗਤ ਦੇ ਵਿੱਚ। ਇਹਨਾਂ ਦੀ ਡਰੈਸ ਦੇਖੋ, ਕੀ ਬਾਤ ਹੈ। ਜੁਲੇ। ਦੇਖੋ ਜੀ, ਚਾਹ ਪਾਣੀ ਚੱਲ ਰਿਹਾ, ਪਿੱਛੇ ਵਿਊ ਦੇਖੋ ਤੁਸੀਂ, ਅਮੇਜ਼ਿੰਗ।
ਵੈਸੇ ਤਾਂ Hanle ਪਹੁੰਚਣਾ ਹੋਵੇ ਤਾਂ ਇਹ ਮਨਾਲੀ ਤੋਂ 2-3 ਦਿਨ ਦੇ ਸਫ਼ਰ ਦੀ ਦੂਰੀ ਤੇ ਹੈ, ਪਰ ਅਸੀਂ 1500 ਕਿਲੋਮੀਟਰ ਦਾ ਵਲ ਪਾ ਕੇ ਕਾਰਗਿਲ, ਬਟਾਲਿਕ, ਲੇਹ, ਨੁਬਰਾ, ਪੈਂਗੋਂਗ ਝੀਲ ਤੇ ਚੁਸੁਲ ਹੁੰਦੇ ਹੋਏ 9ਵੇਂ ਦਿਨ Hanle ਪਹੁੰਚੇ। ਚੁਸੁਲ ਉਹੀ ਪਿੰਡ ਹੈ ਜਿੱਥੇ 1842 ਵਿੱਚ ਡੋਗਰਿਆਂ ਤੇ ਤਿੱਬਤੀ ਰਾਜਿਆਂ ਵਿਚਕਾਰ ਚੁਸੁਲ ਦੀ ਸੰਧੀ ਕੀਤੀ ਗਈ ਸੀ ਤੇ 1962 ਵਿੱਚ ਚੀਨ ਨਾਲ ਜੰਗ ਦਾ ਮੈਦਾਨ ਵੀ ਸੀ। Hanle ਦਾ ਇਲਾਕਾ ਰੇਨ ਸ਼ੈਡੋ ਰੀਜਨ ਹੋਣ ਕਰਕੇ ਇੱਥੇ ਮੀਂਹ ਬਹੁਤ ਹੀ ਘੱਟ ਪੈਂਦਾ ਹੈ, ਪਰ ਬੱਦਲ ਕਦੇ-ਕਦਾਈਂ ਹੋ ਜਾਂਦੇ ਨੇ। ਬਸ ਇਸੇ ਕਦੇ-ਕਦਾਈਂ ਵਾਲੇ ਦਿਨ ਅਸੀਂ ਜਾ ਪਹੁੰਚੇ, ਜਦੋਂ ਪੂਰੇ ਇਲਾਕੇ ਉੱਪਰ ਬੱਦਲ ਛਾਏ ਹੋਏ ਸਨ। Indian Astronomical Observatory ਪਹੁੰਚੇ ਤਾਂ ਉਹਨਾਂ ਨੇ ਆਬਜ਼ਰਵੇਟਰੀ ਦੀ ਫੰਕਸ਼ਨਿੰਗ ਸਾਨੂੰ ਸਮਝਾਈ, ਪਰ ਨਾਲ ਹੀ ਉਹਨਾਂ ਨੇ ਦੱਸਿਆ ਕਿ ਅਗਲੇ 2-4 ਦਿਨ ਤੱਕ ਬੱਦਲਵਾਈ ਦੀ ਫੋਰਕਾਸਟ ਹੈ ਤੇ ਤਾਰੇ ਨਿਕਲਣ ਦੀ ਉਮੀਦ ਘੱਟ ਹੀ ਹੈ।
इस पे कौन करता है जो
ਸਾਡਾ Hanle ਪਹੁੰਚਣ ਦਾ ਮੇਨ ਮਕਸਦ ਰਾਤ ਨੂੰ ਗਲੈਕਸੀ ਵੇਖਣਾ ਤੇ ਇਸ ਨੂੰ ਸ਼ੂਟ ਕਰਨਾ ਵੀ ਸੀ। ਇੱਥੋਂ ਤੱਕ ਕਿ ਅਸੀਂ ਇਸ ਲਈ ਪ੍ਰੋਫੈਸ਼ਨਲ ਟੈਲੀਸਕੋਪ ਵੀ ਬੁੱਕ ਕੀਤਾ ਹੋਇਆ ਸੀ।
अच्छा लगे कि हाँ भाई कुछ
ਭਾਵੇਂ ਤਾਰੇ ਨਿਕਲਣ ਦੇ ਚਾਂਸ ਘੱਟ ਸਨ, ਪਰ ਫਿਰ ਵੀ ਇੱਕ ਉਮੀਦ ਵਿੱਚ ਅਸੀਂ ਬੱਦਲ ਹਟਣ ਦਾ ਇੰਤਜ਼ਾਰ ਕਰਦੇ ਰਹੇ। ਰਾਤ ਦੇ 1 ਵਜੇ ਤੱਕ ਬੱਦਲ ਹਟਣ ਦੀ ਉਮੀਦ ਵਿੱਚ ਬੈਠੇ ਰਹੇ, ਪਰ ਨਿਰਾਸ਼ਾ ਹੀ ਹੋਈ।
बट कुछ फोटोज हैं जो आपको जो यहाँ पे दिखाने के लिए जानबूझ के बना के लाया, ठीक है। चलिए, फिर ये है सैटेलाइट लिंक क्या और कुछ नहीं, आपका जो यहाँ पे टेलीस्कोप है इसको आप वहाँ बैठ के चलाना चाहते हो, ठीक है, उसके लिए आप क्या कर रहे हो?
Hanle ਵਿੱਚ ਅਸੀਂ ਹੋਮਸਟੇ ਲਿਆ ਹੋਇਆ ਸੀ ਤੇ ਅਗਲੀ ਸਵੇਰ ਤੜਕੇ ਅਸੀਂ Umling La ਪਾਸ ਦੀ ਚੜ੍ਹਾਈ ਚੜ੍ਹਨੀ ਸੀ, ਸੋ ਥੋੜ੍ਹਾ ਸੌਣਾ ਵੀ ਜ਼ਰੂਰੀ ਸੀ। ਸਾਡੇ ਹੋਮਸਟੇ ਦਾ ਮਾਹੌਲ ਬਿਲਕੁਲ ਹੀ ਘਰ ਵਰਗਾ ਸੀ। ਚਾਹ ਤੇ ਕੌਫੀ ਬਣਾ ਕੇ ਕੇਤਲੀਆਂ ਵਿੱਚ ਰੱਖੇ ਹੋਏ ਸਨ, ਜਿਸ ਦਾ ਜੋ ਵੀ ਮਨ ਕਰੇ ਖੁਦ ਪਾ ਕੇ ਪੀ ਸਕਦਾ ਸੀ।
ਹਾਂਜੀ, ਇਹ ਆ ਜੀ Hanle ਪਿੰਡ ਜਿੱਥੇ ਅਸੀਂ ਰੁਕੇ ਹੋਏ ਆ। ਇਹ ਇੱਥੇ ਪਾਣੀ ਗਰਮ ਕਰਨ ਵਾਲਾ ਸਿਸਟਮ ਹੈ ਸੋਲਰ ਦੇ ਨਾਲ। ਆਹ ਦੇਖੋ, ਆਹ ਪਾਣੀ ਪਾ ਰਹੇ ਆ ਉੱਤੋਂ। ਆਹ ਟਿਊਬਸ ਹੁੰਦੀਆਂ ਕੱਚ ਦੀਆਂ, ਇਹ ਗਰਮ ਕਰਦੀਆਂ ਸੋਲਰ ਹੀਟ ਦੇ ਨਾਲ। ਤੇ ਆਹ ਸਾਡਾ ਹੋਮ ਸਟੇ ਜਿੱਥੇ ਅਸੀਂ ਰੁਕੇ ਹੋਏ ਆ, ਸਾਰੇ ਬਾਈਕਰਸ ਤੇ ਟਰੈਵਲਰਸ ਦੇ ਨਾਲ ਭਰਿਆ ਆ।
Umling La ਪਾਸ ਦੀ ਚੜ੍ਹਾਈ ਇਸੇ ਪਿੰਡ ਤੋਂ ਸ਼ੁਰੂ ਹੁੰਦੀ ਹੈ। Umling La ਪਾਸ ਇੰਨਾ ਉੱਚਾ ਹੈ ਕਿ ਇਸ ਦੀ ਚੜ੍ਹਾਈ ਚੜ੍ਹਦੇ ਚੜ੍ਹਦੇ ਹੀ ਤੁਸੀਂ ਮਾਊਂਟ ਐਵਰੈਸਟ ਦੇ ਬੇਸ ਕੈਂਪ ਨਾਲੋਂ ਵੱਧ ਉਚਾਈ ਤੇ ਪਹੁੰਚ ਜਾਂਦੇ ਹੋ। ਤੇ ਐਵਰੈਸਟ ਬੇਸ ਕੈਂਪ ਤੋਂ ਉੱਚੀ ਜਗ੍ਹਾ ਤੇ ਮੋਟਰਸਾਈਕਲ ਚਲਾਉਣ ਦਾ ਅਹਿਸਾਸ ਤਾਂ ਤੁਸੀਂ ਪੁੱਛੋ ਹੀ ਨਾ। ਇਹੀ ਨਹੀਂ, ਤੁਹਾਨੂੰ ਇਸ ਤੋਂ ਪਹਿਲਾਂ ਇੱਕ ਹੋਰ ਬਹੁਤ ਹੀ ਤਿੱਖਾ ਪਾਸ ਫੋਟੀਲਾ ਤੇ ਦੂਸਰੇ ਰਸਤੇ ਤੋਂ ਨੁਰਬੁਲਾ ਪਾਸ ਪਾਰ ਕਰਨੇ ਪੈਂਦੇ ਨੇ। ਜਾਂਦੇ ਹੋਏ ਅਸੀਂ ਫੋਟੀਲਾ ਪਾਸ ਵੱਲੋਂ ਗਏ ਤੇ ਵਾਪਸੀ ਨੁਰਬੁਲਾ ਪਾਸ ਵਾਲੇ ਪਾਸੇ ਤੋਂ ਕੀਤੀ।
ਹਾਂਜੀ, ਇਹ ਆ ਜੀ ਫੋਟੀਲਾ ਪਾਸ। ਬਹੁਤ ਹੀ ਸੋਹਣਾ ਤੇ ਬਹੁਤ ਹੀ ਟਫ ਇਹਦੀ ਚੜ੍ਹਾਈ ਸੀਗੀ। ਉਚਾਈ ਹੈਗੀ 18,124 ਫੁੱਟ, ਖਰਦੁੰਗਲਾ ਨਾਲੋਂ ਉੱਚਾ ਆ। ਆ ਤਾਜ਼ੀ ਬਰਫ਼ ਪਈ ਆ ਰਾਤ, ਕਮਾਲ।
ਇਹ ਹੈ ਜੀ world's highest motorable pass Umling La, 19,024 foot, 19,000 feet। ਇਹ ਮਾਹੌਲ ਹੈ ਇੱਥੋਂ ਦਾ। We are higher than the Everest base camp. ਉਹ ਕਮਲ ਆਪਣੀ ਵਾਰੀ ਦੀ ਉਡੀਕ ਦੇ ਵਿੱਚ ਫੋਟੋ ਕਰਾਉਣ ਲਈ, ਪਿੱਛੇ ਬਲਵਿੰਦਰ। ਉਹ ਫ੍ਰੀ ਆਕਸੀਜਨ ਕੈਫੇ ਆ ਜੋ ਕਿ ਬੰਦ ਆ। ਵਰਲਡਸ ਹਾਈਐਸਟ ਪਾਰਕਿੰਗ ਸਾਹਮਣੇ ਤੇ ਦੂਰ ਪਹਾੜਾਂ ਦਾ ਨਜ਼ਾਰਾ।
ਫੋਟੀਲਾ ਵਾਲੇ ਰਸਤੇ ਤੇ ਸੜਕ ਬਣੀ ਹੋਈ ਸੀ, ਪਰ ਨੁਰਬਲਾ ਵਾਲੇ ਰਸਤੇ ਤੇ ਸਾਨੂੰ 20 ਕਿਲੋਮੀਟਰ ਕੱਚੇ ਰਸਤੇ ਤੇ ਜਾਣਾ ਪਿਆ। ਪਰ ਯਕੀਨ ਮੰਨਿਓ, ਇਹ ਕੱਚੇ ਰਸਤੇ ਵਾਲਾ ਸਫ਼ਰ ਇਸ ਸਫ਼ਰ ਦਾ ਸਭ ਤੋਂ ਯਾਦਗਾਰ ਹਿੱਸਾ ਸੀ। ਵਾਪਸੀ ਵੇਲੇ ਰਸਤਾ ਇੰਨਾ ਭੁਲੇਖਾ ਪਾਊ ਸੀ ਕਿ ਅਸੀਂ ਰਸਤਾ ਵੀ ਭਟਕ ਗਏ।
ਲਓ ਜੀ, ਰਾਹ ਭੁੱਲ ਗਏ ਆ, ਉਜਾੜ ਬੀਆਬਾਨ ਵਿਗੜ ਦੇ ਵਿੱਚ ਆ ਗਏ ਆ। ਨਾ ਕੋਈ ਬੰਦਾ ਤੇ ਨਾ ਬੰਦੇ ਦੀ ਜਾਤ। ਹੁਣ ਫੇਰ ਵਾਪਸੀ ਕਰਨੀ ਪੈਣੀ ਆ।
ਆ ਵੀ ਜਾਊਗਾ ਤੇ ਕੀ ਆ।
ਫੇਰ ਮੁੜ ਆਵਾਂ।
ਹਾਂ, ਇਹਦੀ ਵੀਡੀਓ ਬਣਾ ਹੁਣ ਆਫ ਰੋਡਿੰਗ ਦੀ। ਦਵਾਂ ਫੋਨ?
ਆਂਡੀ ਆ।
ਫੋਨ ਦਵਾਂ?
ਫੋਨ ਨਹੀਂ ਫੜਿਆ ਜਾਂਦਾ ਇੰਨੀ ਰਾਤ।
ਦਰਿਆ ਟੱਪਿਆ ਨਹੀਂ ਉਹ ਜਾਣਾ ਮੈਨੂੰ ਲੱਗਦਾ।
ਫੇਰ ਮੁੜ ਕੇ ਉੱਧਰ ਹੀ ਜਾਵਾਂਗੇ।
ਪਰ ਹੋਏਗਾ ਰਾਹ ਵੇਖ ਗੱਡੀ ਹੁਣ।
ਇੰਨੇ ਇੰਨੇ ਜਾਣੇ ਲੰਘੇ ਕਿਉਂ ਫਿਰ? ਰਾਹ ਪੱਕਿਆ ਪਿਆ, ਲੰਘ ਲੰਘ ਕੇ ਆਏ ਆ। ਹੋਣਾ ਕੋਈ ਛੋਟਾ ਮੋਟਾ ਰਾਹ ਆ ਵਿੱਚ।
ਆ ਮੀਂਹ ਪਿਆ ਹੋਊਗਾ।
ਨਹੀਂ, ਉਹਦਾ ਸਲਾਬਾ ਜਿਹਾ ਵੀ ਹੋ ਸਕਦਾ।
ਚੋਆਂ ਦਾ ਪਾਣੀ
ਆਹ ਇਹ
ਆਹ ਹੀ ਮੱਡੀ ਯਾਰ।
ਪਾਸ ਨਾ ਜਾਈਏ ਕਿਤੇ।
ਇਸ ਤੋਂ ਬਾਅਦ ਉਹ ਪੁਲ ਟੱਪਣਾ ਹੀ, ਉਹ ਵੇ ਜਿੱਥੇ ਗਏ ਹਾਂ ਆਪਾਂ।
ਹਾਂ।
ਉਹ ਹੀ ਤੇਰੀ ਮੋਨੈਸਟਰੀ।
ਆਹ ਮੈਂ
ਅਖੀਰ ਬਿਨਾਂ ਨੈਟਵਰਕ ਵਾਲੇ ਗੂਗਲ ਮੈਪ ਤੋਂ ਤੁੱਕੇ ਲਗਾ ਕੇ ਅਸੀਂ ਆਪਣਾ ਰਸਤਾ ਲੱਭਿਆ ਤੇ ਬਹੁਤ ਹੀ ਜੱਦੋ-ਜਹਿਦ ਤੋਂ ਬਾਅਦ ਸਾਨੂੰ Hanle ਪਿੰਡ ਦਾ ਰਸਤਾ ਮਿਲਿਆ। ਅਸੀਂ ਆਪਣੇ ਤੈਅ ਸ਼ਡਿਊਲ ਤੋਂ ਲੇਟ ਚੱਲ ਰਹੇ ਸੀ। ਹੋਰ ਜ਼ਿਆਦਾ ਦਿਨ ਰੁਕਣ ਲਈ ਸਾਡੇ ਕੋਲ ਕੋਈ ਦਿਨ ਨਹੀਂ ਸਨ ਬਚੇ। ਅਸੀਂ Umling La ਤੋਂ ਵਾਪਸ ਆ ਕੇ ਆਪਣੇ ਬੈਗ ਚੁੱਕੇ ਤੇ Hanle ਤੋਂ ਚਾਲੇ ਪਾ ਦਿੱਤੇ। ਮਨ ਵਿੱਚ ਮਲਾਲ ਲੈ ਕੇ ਤੁਰੇ ਸੀ ਕਿ ਇੰਨਾ ਪੈਂਡਾ ਕਰਕੇ Hanle ਪਹੁੰਚੇ, ਪਰ ਗਲੈਕਸੀ ਨਹੀਂ ਵੇਖ ਪਾਏ। ਹਨੇਰਾ ਹੋਣ ਤੱਕ ਅਸੀਂ ਲੇਹ ਮਨਾਲੀ ਹਾਈਵੇ ਤੇ ਪਹੁੰਚਣਾ ਸੀ। Hanle ਤੋਂ ਵਾਇਆ ਨਿਓਮਾ ਅਸੀਂ ਮਨਾਲੀ ਹਾਈਵੇ ਵਾਲਾ ਰਸਤਾ ਲਿਆ, ਜਿਹੜਾ ਹੱਦੋਂ ਵੱਧ ਸੋਹਣੇ ਲੈਂਡਸਕੇਪਸ ਨਾਲ ਭਰਿਆ ਪਿਆ ਸੀ। ਅਸੀਂ ਮਾਨਸਰੋਵਰ ਤੋਂ ਆਉਂਦੀ ਇੰਡਸ ਯਾਨੀ ਸਿੰਧ ਨਦੀ ਦੇ ਨਾਲ-ਨਾਲ ਸਫ਼ਰ ਕਰ ਰਹੇ ਸੀ ਤੇ ਇਸ ਰਸਤੇ ਉੱਪਰ ਅਸੀਂ ਇਹੋ ਜਿਹੇ ਦ੍ਰਿਸ਼ ਵੇਖੇ ਜਿਹੜੇ ਸਾਨੂੰ ਸੁਪਨਿਆਂ ਦੀ ਦੁਨੀਆ ਲੱਗ ਰਹੇ ਸਨ। ਨਾਲ ਹੀ ਅਸੀਂ ਪੁਗਾ ਘਾਟੀ ਦੇ ਸਲਫਰ ਨਾਲ ਭਰੇ ਹੋਏ ਖੁੱਲ੍ਹੇ ਮੈਦਾਨ ਵੀ ਵੇਖੇ, ਜਿੱਥੇ ਮਨੀਕਰਨ ਵਰਗੇ ਗਰਮ ਪਾਣੀ ਦੇ ਚਸ਼ਮੇ ਪੂਰੀ ਘਾਟੀ ਵਿੱਚ ਭਰੇ ਪਏ ਸਨ ਤੇ ਸ਼ਾਇਦ ਸਲਫਰ ਦੀ ਮਾਈਨਿੰਗ ਵੀ ਚੱਲ ਰਹੀ ਸੀ। ਅਖੀਰ ਅਸੀਂ ਹਨੇਰਾ ਹੋਣ ਤੱਕ ਡੈਬਰਿੰਗ ਨਾਮ ਦੀ ਜਗ੍ਹਾ ਤੇ ਰਾਤ ਕੱਟਣ ਲਈ ਤੰਬੂ ਲਾ ਲਿਆ। ਹੱਡ ਚੀਰਵੀਂ ਠੰਡੀ ਹਵਾ ਵਗ ਰਹੀ ਸੀ, ਪਰ ਇੱਥੇ ਅਸਮਾਨ ਸਾਫ਼ ਸੀ। ਤੇ ਕਮਾਲ ਦੀ ਗੱਲ ਇਹ ਹੋਈ ਕਿ ਜਿਹੜੀ ਗਲੈਕਸੀ ਸਾਨੂੰ Hanle ਵਿੱਚ ਨਹੀਂ ਸੀ ਲੱਭੀ, ਉਹ ਇੱਥੇ ਸਾਡੇ ਸਾਹਮਣੇ ਸੀ। ਠੰਡ ਵਿੱਚ ਠਰਨਾ ਤਾਂ ਜ਼ਰੂਰ ਪਿਆ, ਪਰ ਕੁਝ ਤਸਵੀਰਾਂ ਤੇ ਵੀਡੀਓਜ਼ ਲੈਣ ਵਿੱਚ ਸਫਲ ਹੋ ਗਏ ਤੇ ਹੁਣ Hanle ਵਾਲੇ ਬੱਦਲਾਂ ਦੀ ਨਿਰਾਸ਼ਾ ਦੀ ਭਰਪਾਈ ਵੀ ਹੋ ਗਈ ਸੀ। ਕੁੱਲ ਮਿਲਾ ਕੇ ਹੈਪੀ ਐਂਡਿੰਗ ਰਹੀ।